ਹੈਲੋ ਪਿਆਰੇ ਵਿਦਿਆਰਥੀਓ, ਆਪਣੇ YouTube channel ਤੇ ਤੁਹਾਡਾ ਸਵਾਗਤ, ਸਾਰਿਆਂ ਦਾ welcome ਹੈ। ਆਪਣਾ ਪੋਲਿਟੀ ਜਿਵੇਂ ਆਪਾਂ ਬਹੁਤ ਜ਼ਿਆਦਾ ਚੈਪਟਰ ਕਾਫੀ ਕਲੀਅਰ ਕਰ ਚੁੱਕੇ ਹਾਂ ਮੇਨ ਮੇਨ। ਅੱਜ ਦਾ ਜਿਹੜਾ ਆਪਣਾ ਚੈਪਟਰ ਹੈਗਾ, ਇਹ D P S P ਇੱਕ ਛੋਟਾ ਜਿਹਾ ਚੈਪਟਰ ਹੈ, ਜੋ ਕਿ ਮਾਸਟਰ ਕੇਡਰ ਦੀ ਤਰਫ ਤੋਂ ਬਹੁਤ ਇੰਪੋਰਟੈਂਟ ਜਿਹੜਾ ਚੈਪਟਰ ਰਹਿਣ ਵਾਲਾ ਹੈਗਾ। ਇਹ ਜਿਹੜੀ ਕਲਾਸ ਹੈ, ਇਹ ਬਹੁਤ ਡੀਪਲੀ ਕਲਾਸ ਹੋਏਗੀ, ਕਿਉਂਕਿ D P S P ਦੇ ਵਿੱਚੋਂ ਵੀ ਬਹੁਤ ਕੁਝ ਪੁੱਛਿਆ ਜਾ ਸਕਦਾ ਹੈ। D P S P, ਜਿਸ ਨੂੰ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਆਖਦੇ ਹਨ, ਆਪਾਂ ਇਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ D P S P ਕਿਹੜੇ ਪਾਰਟ ਦੇ ਵਿੱਚ ਆਉਂਦੇ ਹੈਗੇ। ਇਹ ਪਾਰਟ ਚਾਰ ਦੇ ਵਿੱਚ ਆਉਂਦੇ ਆ। ਕਿਹੜੇ ਪਾਰਟ? ਭਾਗ ਚਾਰ ਦੇ ਵਿੱਚ ਆਉਂਦੇ ਆ। ਆਰਟੀਕਲ ਛੱਤੀ ਤੋਂ ਇਕਵੰਜਾ ਦੇ ਵਿੱਚ ਸਾਡੇ D P S P, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਹੈਗੇ ਜਿਹੜੇ, ਉਹ ਦਰਜ ਕੀਤੇ ਗਏ ਹੈਗੇ। ਸਭ ਤੋਂ ਪਹਿਲਾਂ ਆਪਾਂ ਇਹ ਯਾਦ ਰੱਖਣਾ ਹੈ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਮਤਲਬ ਕਿਸੇ ਵੀ ਰਾਜ ਨੂੰ ਰਾਜ ਦਾ ਸਮਾਜਿਕ ਅਤੇ ਆਰਥਿਕ ਰਾਜਨੀਤਿਕ ਵਿਕਾਸ ਕਰਨ ਲਈ ਇਹ D P S P ਨੂੰ ਸਾਡੇ ਕੌਂਸਟੀਟਿਊਸ਼ਨ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ। ਇਹਨਾਂ ਦਾ ਉਦੇਸ਼ ਲੋਕਾਂ ਆਪਾਂ ਇੱਕ ਇੱਕ ਰਾਜ ਨੂੰ ਵੈਲਫੇਅਰ ਸਟੇਟ ਬਣਾਉਣਾ, ਸਮਾਜ ਪ੍ਰਤੀ ਆਰਥਿਕ ਅਤੇ ਰਾਜਨੀਤਿਕ ਨਿਆਂ ਦੀ ਪ੍ਰਾਪਤੀ ਕਰਨਾ। ਬੇਸ਼ੱਕ ਇਹ ਨੋਨ ਨੋਨ ਜਸਟੇਬਲ ਨੇ, ਇਹਨਾਂ ਨੂੰ ਆਪਾਂ ਇਹਨਾਂ ਲਈ ਇਹਨਾਂ ਲਈ ਅਦਾਲਤ ਦਾ ਦਰਵਾਜ਼ਾ ਨਹੀਂ ਖੜਾ ਖੜਕਾ ਸਕਦੇ, ਇਹ ਨੋਨ ਜਸਟੇਬਲ ਨੇ। ਆਪਾਂ ਇਹਦੇ ਵਿੱਚ ਮੇਨ ਮੇਨ ਗੱਲਾਂ ਕੀ ਯਾਦ ਰੱਖਣੀਆਂ ਨੇ? ਇੱਕ ਤਾਂ ਇਹਦਾ ਯਾਦ ਰੱਖਣਾ ਪਾਰਟ ਪਾਰਟ ਚਾਰ ਦੇ ਵਿੱਚ ਦਰਜ ਹੈ, ਆਰਟੀਕਲ ਛੱਤੀ ਤੋਂ ਇਕਵੰਜਾ। ਛੱਤੀ ਤੋਂ ਇਕਵੰਜਾ ਬਾਰੇ ਵੀ ਅੱਗੇ ਆਪਾਂ ਜਾਣਾਂਗੇ। ਇੱਕ ਇਹ ਕਿੱਥੋਂ ਬੋਰੋ ਕੀਤਾ ਗਿਆ ਸੀ? ਇਹ ਇਰਿਸ਼ ਤੋਂ ਬੋਰੋ ਕੀਤਾ ਗਿਆ ਸੀ, ਯਾਨੀ ਕਿ ਆਇਰਲੈਂਡ ਤੋਂ। ਕਿੱਥੋਂ ਬੋਰੋ ਕੀਤਾ ਗਿਆ ਸੀ? ਆਇਰਲੈਂਡ ਤੋਂ, ਜਿਸ ਨੂੰ ਇਰਿਸ਼ ਵੀ ਆਖਦੇ ਹਨ। ਇਸ ਨੂੰ ਜਿਹੜਾ ਬੋਰੋ ਕੀਤਾ ਗਿਆ ਸੀਗਾ। ਅੱਗੇ ਗੱਲ ਕਰਦੇ ਹਾਂ D P S P ਜਿਹੜੇ ਇਹ ਤਿੰਨ ਕਿਸਮ ਦੇ ਹੁੰਦੇ ਹਨ। ਇੱਕ ਤਾਂ ਇਹ ਹੁੰਦੇ ਨਾ ਸਮਾਜਵਾਦੀ ਤੱਤ, ਜਿਸ ਦੇ ਵਿੱਚ equal to equal pay work, ਧਾਰਾ ਉਨਤਾਲੀ, ਰਾਈਟ ਟੂ ਆਪਾਂ ਕਹਿ ਸਕਦੇ ਹਾਂ ਐਡਿਕੁਏਟ ਮੀਨਸ ਆਫ ਲਾਈਵਹੁੱਡ। ਇਹਨਾਂ ਆਰਟੀਕਲ ਦੇ ਬਾਰੇ, ਛੱਤੀ ਤੋਂ ਇਕਵੰਜਾ ਬਾਰੇ ਆਪਾਂ ਡਿਟੇਲ ਦੇ ਵਿੱਚ ਅੱਗੇ ਜਾਣਾਂਗੇ। ਇਹ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਹੁੰਦੇ ਨੇ ਸਮਾਜਵਾਦੀ ਤੱਤ, ਦੂਜੇ ਗਾਂਧੀਵਾਦੀ ਤੱਤ, ਜਿਹਦੇ ਵਿੱਚ ਗਾਂਧੀਵਾਦੀ ਪ੍ਰਿੰਸੀਪਲ ਪ੍ਰਿੰਸੀਪਲ ਦਿੱਤੇ ਗਏ ਨੇ। ਉਸ ਤੋਂ ਬਾਅਦ ਅੱਗੇ ਹੈ ਲਿਬਰਲ, ਯਾਨੀ ਕਿ ਉਦਾਰ ਬੁੱਧੀਜੀਵੀ ਤੱਤ। ਇੱਦਾਂ ਜਿਵੇਂ ਆਰਟੀਕਲ ਅਠਤਾਲੀ, ਇਹ ਆਰਟੀਕਲ ਇਕਵੰਜਾ ਇਹਦੇ ਵਿੱਚ ਦਰਜ ਨੇਗੇ। ਇਸ ਦੇ ਬਾਰੇ ਆਪਾਂ ਅੱਗੇ ਜਾਣਾਂਗੇ। ਆਪਾਂ ਹੁਣ ਸਭ ਤੋਂ ਪਹਿਲਾਂ ਆਪਾਂ ਜੋ ਗੱਲ ਦੋ ਚੀਜ਼ਾਂ ਇਹਦੇ ਵਿੱਚ ਨੋਟ ਕਰਨ ਵਾਲੀਆਂ ਨੇ, ਮੈਂ ਦੁਬਾਰਾ ਦੱਸਦਾ। ਇੱਕ ਤਾਂ ਇਹ ਪਾਰਟ ਚਾਰ ਦੇ ਵਿੱਚ ਦਰਜ ਨੇ, ਇੱਕ ਇਹ ਇਸਦੇ ਆਰਟੀਕਲ ਛੱਤੀ ਤੋਂ ਇਕਵੰਜਾ। ਇਹ ਇੱਕ ਤਿੰਨ ਪ੍ਰਕਾਰ ਦੇ ਨੇ, ਸਮਾਜਵਾਦੀ, ਗਾਂਧੀਵਾਦੀ ਅਤੇ ਉਦਾਰ ਬੁੱਧੀਜੀਵੀ ਤੱਤ। ਇਹਨਾਂ ਬਾਰੇ ਆਪਾਂ ਅੱਗੇ ਡਿਟੇਲ ਦੇ ਵਿੱਚ ਜਿਹੜੇ ਆਰਟੀਕਲ ਨੇ, ਇਹਨਾਂ ਬਾਰੇ ਆਪਾਂ ਅੱਗੇ ਨਜ਼ਰ ਮਾਰਾਂਗੇ। ਹੁਣ ਆਪਾਂ ਜਾਣਦੇ ਹਾਂ ਤੇ ਇੱਕ ਇਹ ਆਇਰਲੈਂਡ ਤੋਂ ਬੋਰੋ ਕੀਤੇ ਗਏ ਨੇ। ਬਸ ਤੁਸੀਂ ਇਹ ਚਾਰ ਚੀਜ਼ਾਂ ਯਾਦ ਰੱਖਣੀਆਂ ਨੇ, ਹੋਰ ਬਹੁਤਾ ਕੁਛ ਇਸ ਦੇ ਵਿੱਚ ਦਰਜ ਨਹੀਂ ਹੈਗਾ। ਅਗਰ ਆਪਾਂ ਆਰਟੀਕਲ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੇ ਆਰਟੀਕਲ ਛੱਤੀ ਤੋਂ ਇਕਵੰਜਾ, ਉਹਨਾਂ ਦਾ ਕੀ ਅਰਥ ਹੈਗਾ? ਆਪਣਾ ਆਰਟੀਕਲ ਛੱਤੀ ਦੇ ਵਿੱਚ ਰਾਜ ਦੀ ਪਰਿਭਾਸ਼ਾ ਬਾਰੇ ਜ਼ਿਕਰ ਕੀਤਾ ਗਿਆ ਹੈ। ਆਰਟੀਕਲ ਅਠੱਤੀ ਦੇ ਵਿੱਚ ਲੋਕਾਂ ਦੀ ਭਲਾਈ, ਵੈਲਫੇਅਰ ਆਫ ਪੀਪਲ ਬਾਰੇ। ਆਰਟੀਕਲ ਉਨਤਾਲੀ ਇਕੁਅਲ ਪੇ, ਇਕੁਅਲ ਕੰਮ, ਸਮਾ ਸਮਾ ਸਮਾਨ ਤਨਖਾਹ ਦੀ ਜਿਹੜੇ ਜ਼ਿਕਰ ਆਰਟੀਕਲ ਉਨਤਾਲੀ ਦੇ ਵਿੱਚ ਕੀਤਾ ਜਾਂਦਾ ਹੈ। ਆਰਟੀਕਲ ਚੁਤਾਲੀ ਦੇ ਵਿੱਚ ਜੋ ਵਿਲੇਜ ਨੇ, ਪੰਚਾਇਤ ਨੇ, ਉਹਨਾਂ ਦਾ ਵਿਕਾਸ ਕਿਵੇਂ ਕਰਨਾ, ਉਹਨਾਂ ਦਾ ਪ੍ਰਚਾਰ ਕਿਵੇਂ ਕਰਨਾ, ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਹੈ। ਆਰਟੀਕਲ ਇਕਤਾਲੀ ਦੇ ਵਿੱਚ ਜਿਹੜਾ ਆਪਾਂ right to work of education, ਮਤਲਬ ਸਿੱਖਿਆ ਦਾ ਜਿਹੜਾ ਸਾਡਾ ਹੱਕ ਹੈ ਅਤੇ ਸਿੱਖਿਆ ਦੇ ਪ੍ਰਤੀ ਜਿਹੜੇ ਕੰਮ ਨੇ ਸਟੇਟ ਦੇ ਵਿੱਚ ਕੀਤੇ ਜਾਂਦੇ ਹਨ, ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਆਰਟੀਕਲ ਪੰਤਾਲੀ ਦੇ ਵਿੱਚ ਅਰਲੀ ਚਾਈਲਡਹੁੱਡ ਕੇਅਰ, ਬੱਚਿਆਂ ਦੀ ਦੇ ਬੱਚਿਆਂ ਦੀ ਦੇਖਭਾਲ, ਮਤਲਬ ਬੱਚਿਆਂ ਦੀ ਸਿਹਤ ਦਾ ਧਿਆਨ ਰੱਖਣਾ ਜਾਂ ਬੱਚਿਆਂ ਦੀ ਦੇਖਭਾਲ, ਇਹਦਾ ਜ਼ਿਕਰ ਆਰਟੀਕਲ ਪੰਤਾਲੀ ਦੇ ਵਿੱਚ ਕੀਤਾ ਗਿਆ ਹੈ। ਆਰਟੀਕਲ ਅਠਤਾਲੀ ਦੇ ਵਿੱਚ ਇਨਵਾਇਰਮੈਂਟ ਪ੍ਰੋਟੈਕਸ਼ਨ ਦੀ ਜਿਹੜੀ ਗੱਲ ਕਰਦੇ ਹਾਂ, ਇਨਵਾਇਰਮੈਂਟ ਦੀ ਰੱਖਿਆ ਦੀ ਗੱਲ ਜਿਹੜੀ ਕੀਤੀ ਗਈ ਹੈ। ਆਰਟੀਕਲ ਪੰਜਾਹ ਦੀ ਗੱਲ ਕਰੀਏ, ਨਿਆਂਪਾਲਿਕਾ ਅਤੇ ਕਾਰਜਪਾਲਿਕਾ ਦਾ ਵੱਖਰਾਪਣ, ਇਸ ਦੀ ਜਿਹੜੀ ਜ਼ਿਕਰ ਆਰਟੀਕਲ ਪੰਜਾਹ ਦੇ ਵਿੱਚ ਕੀਤਾ ਜਾਂਦਾ ਹੈ। ਆਰਟੀਕਲ ਦੇ ਵਿੱਚ ਅੰਤਰਰਾਸ਼ਟਰੀ, ਜਿਹੜੀ ਆਪਾਂ ਕਹਿ ਸਕਦੇ ਹਾਂ, ਅੰਤਰਰਾਸ਼ਟਰੀ ਸਾਂਝ ਨੂੰ ਪ੍ਰਮੋਟ ਕੀਤਾ ਗਿਆ ਹੈ, ਇਸ ਤਰੀਕੇ ਨਾਲ ਅੰਤਰਰਾਸ਼ਟਰੀ ਜਿਹੜੀ ਸਾਂਝ ਵਧਾਉਣੀ ਹੈਗੀ। ਇਹ ਤੀ ਆਰਟੀਕਲ ਛੱਤੀ ਤੋਂ ਇਕਵੰਜਾ, ਜਿਸ ਦੇ ਬਾਰੇ ਥੋੜ੍ਹਾ ਥੋੜ੍ਹਾ ਜਿਹਾ ਕੀ ਕੀ ਕਿਹੜੀ ਕਿਹੜੀਆਂ ਚੀਜ਼ਾਂ ਨੇ, ਉਸ ਦੇ ਬਾਰੇ ਥੋੜ੍ਹਾ ਧਿਆਨ ਦੇ ਰਾਹੀਂ ਤੁਸੀਂ ਨਜ਼ਰ ਮਾਰਦੇ ਜਾਓਗੇ। ਅੱਗੇ ਆਪਾਂ ਜਿਹੜੇ ਐਮ ਸੀ ਕਿਊ ਕਰਾਂਗੇ, ਉਸ ਦੇ ਵਿੱਚ ਇਹ ਤੁਹਾਡੇ ਆਰਟੀਕਲ ਹੈ ਜਿਹੜੇ ਇਹ ਸਟੈਪ ਬਾਏ ਸਟੈਪ ਥੋੜ੍ਹੇ ਕਲੀਅਰ ਹੁੰਦੇ ਜਾਣਗੇ, ਜੋ ਇੰਪੋਰਟੈਂਟ ਹੋਣਗੇ। ਅੱਗੇ ਆਪਾਂ ਜੋ ਕਿ ਇਹਦੀ ਮਾਸਟਰ ਕੈਡਰ ਵਾਲੇ ਬੱਚਿਆਂ ਨੇ ਯਾਦ ਰੱਖਣਾ ਗਾ, ਜਿਹੜੇ ਪੀ ਐਸ ਟੈਟ ਵਾਲੇ ਬੱਚੇ ਨੇ ਉਹਨਾਂ ਨੇ ਸਿਰਫ, ਮੈਂ ਦੁਬਾਰਾ ਫੇਰ ਕਹਿਣਾ, ਇਹ ਕਿ ਕਿਹੜੇ ਪਾਰਟ ਵਿੱਚ ਆਉਂਦਾ? ਪਾਰਟ ਚਾਰ, ਆਰਟੀਕਲ ਛੱਤੀ ਤੋਂ ਇਕਵੰਜਾ ਦੇ ਵਿੱਚ ਆਉਂਦੇ ਨੇ D P S P. ਕਿੱਥੋਂ ਬੋਰੋ ਕੀਤੇ ਗਏ ਨੇ? ਇਹ ਆਇਰਲੈਂਡ ਤੋਂ ਬੋਰੋ ਕੀਤੇ ਗਏ ਨੇ ਅਤੇ ਉਹਨਾਂ ਬਾਰੇ ਤੁਸੀਂ ਯਾਦ ਰੱਖਣਾ ਕਿੰਨੇ ਪ੍ਰਕਾਰ ਦੇ ਹੁੰਦੇ ਹਨ। ਤਿੰਨ ਪ੍ਰਕਾਰ ਦੇ ਹੁੰਦੇ ਹਨ, ਸਮਾਜਵਾਦੀ, ਗਾਂਧੀਵਾਦੀ ਅਤੇ ਉਦਾਰਵਾਦੀ। ਇਹਦੇ ਵਿੱਚ ਕਿਹੜੇ ਕਿਹੜੇ ਆਰਟੀਕਲ ਆਉਂਦੇ ਨੇ, ਉਹ ਡਿਟੇਲ ਦੇ ਵਿੱਚ ਨਹੀਂ ਪੁੱਛੇ ਜਾਂਦੇ, ਪਰ ਤੁਸੀਂ ਇਹ ਚੀਜ਼ਾਂ ਹੀ ਯਾਦ ਰੱਖਣੀਆਂ ਨੇ। ਇਹਨਾਂ ਦਾ ਕੰਮ ਕੀ ਹੈ D P S S P ਦਾ? ਇੱਕ ਰਾਜ ਦਾ ਸਮਾਜਿਕ ਅਤੇ ਆਰਥਿਕ ਵਿਕਾਸ ਕਰਨਾ। ਵੈਸੇ ਤੁਸੀਂ ਇਹ ਚੀਜ਼ਾਂ ਦੇ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖੋਗੇ, ਜਿਹੜੇ ਮਾਸਟਰ ਕੇਡਰ ਵਾਲੇ ਬੱਚੇ ਨੇ, ਉਹ ਥੋੜ੍ਹਾ ਜਿਹਾ ਇਹ ਆਰਟੀਕਲ ਨੂੰ ਡਿਟੇਲ ਦੇ ਵਿੱਚ ਤੁਸੀਂ ਥੋੜ੍ਹਾ ਸਮਝਣ ਦੀ ਤੁਹਾਨੂੰ ਜ਼ਰੂਰਤ ਹੈਗੀ ਹੈਗੀ।
ਹੁਣ ਆਪਾਂ ਇਸ ਦੇ M C Q ਕਰਾਂਗੇ। ਉਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਸ ਤੇ ਕਲਾਸ ਚੱਲ ਰਹੀ ਹੈ। ਅੱਗੇ ਆਪਾਂ ਚੱਲਦੇ ਹਾਂ ਜੀ। ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਰਾਜ ਦੀ ਨੀਤੀ ਦੇ ਨਿਰਦੇਸ਼ਕ ਤੱਤ ਸ਼ਾਮਲ ਹਨ? D P S P ਕਿਹੜੇ ਪਾਰਟ ਦੇ ਵਿੱਚ ਜੀ? ਪਾਰਟ ਦੋ ਆ, ਦੋ ਦੇ ਵਿੱਚ ਹੈਗੇ, ਤਿੰਨ ਦੇ ਵਿੱਚ ਹੈਗੇ, ਚਾਰ ਦੇ ਵਿੱਚ ਹੈਗੇ ਜਾਂ ਪੰਜ ਦੇ ਵਿੱਚ ਹੈ। ਇਹਦਾ ਰਾਈਟ ਆਨਸਰ ਹੈ ਜਿਹੜਾ ਆਪਸ਼ਨ ਨੰਬਰ ਸੀ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਪਾਰਟ ਚਾਰ ਦੇ ਵਿੱਚ ਦਰਜ ਨੇ, ਆਰਟੀਕਲ ਛੱਤੀ ਤੋਂ ਇਕਵੰਜਾ ਦੇ ਵਿੱਚ ਦਰਜ ਨੇ। ਇਹਦਾ right answer option number C ਸਹੀ ਆਨਸਰ ਹੈ ਜਿਹੜਾ ਇਹਦਾ ਰਹਿਣ ਵਾਲਾ ਗਾ। ਅੱਗੇ ਚੱਲਦੇ ਹਾਂ ਜੀ। D P S P ਦੀ ਪ੍ਰਕਿਰਤੀ ਡੈਸ਼ ਹੁੰਦੀ ਹੈ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਦਾ ਨੇਚਰ ਕੀ ਹੈ? ਇਹ ਐਡਜਸਟੇਬਲ ਨੇ, ਨੋਨ ਐਡਜਸਟੇਬਲ ਨੇ, ਇਹ ਫੰਡਾਮੈਂਟਲ ਰਾਈਟ ਨੇ, ਇਹ ਜਸਟ ਜੁਡੀਸ਼ੀਅਲ ਰਾਹੀਂ ਇਸ ਨੂੰ ਆਪਾਂ ਲਾਗੂ ਕਰਾ ਸਕਦੇ ਹਾਂ, ਜੁਡੀਸ਼ੀਅਲ ਨੇ। ਤਾਂ ਬਹੁਤ ਵਧੀਆ ਕੁਐਸਚਨ ਆਇਆ ਹੈ ਮਾਸਟਰ ਕੇਡਰ ਲੈਵਲ। ਆਪਾਂ ਗੱਲ ਕਰੀਏ D D P S P ਦੀ ਪ੍ਰਕਿਰਤੀ ਕਿਹੋ ਜਿਹੀ ਹੈ? ਇਹ option number B, non adjustable ਨੇ। ਇਹਨਾਂ ਨੂੰ ਅਦਾਲਤਾਂ ਰਾਹੀਂ ਲਾਗੂ ਨਹੀਂ ਕਰਵਾਇਆ ਜਾ ਸਕਦਾ। ਬੇਸ਼ੱਕ ਇਹ ਸਾਡੇ ਸੰਵਿਧਾਨ ਦੇ ਵਿੱਚ ਬਹੁਤ ਇੰਪੋਰਟੈਂਟ ਨੇ, ਪਰ ਇਹਨਾਂ ਨੂੰ ਅਦਾਲਤਾਂ ਰਾਹੀਂ ਲਾਗੂ ਨਹੀਂ ਕਰਵਾ ਸਕਦੇ, ਇਹ ਨੋਨ ਐਡਜਸਟੇਬਲ ਹੁੰਦੇ ਨੇ। ਅੱਗੇ ਗੱਲ ਕਰਦੇ ਹਾਂ ਜੀ। ਕਿਹੜਾ ਆਰਟੀਕਲ D P S P ਦੀ ਪਰਿਭਾਸ਼ਾ ਦਿੰਦਾ ਹੈ? D P S P ਦੀ ਪਰਿਭਾਸ਼ਾ ਦਿੰਦਾ ਹੈ ਕਿਹੜੇ ਆਰਟੀਕਲ ਇਹਨਾਂ ਦੇ ਵਿੱਚੋਂ? ਪੈਂਤੀ, ਛੱਤੀ, ਸੈਂਤੀ ਜਾਂ ਅਠੱਤੀ? ਉਹ ਦਿੰਦਾ ਆਪਸ਼ਨ ਨੰਬਰ ਬੀ, ਛੱਤੀ ਤੋਂ ਇਕਵੰਜਾ ਦੇ ਵਿੱਚ ਇਹ D P S P ਜਿਹੜੇ ਦਰਜ ਨੇਗੇ। Part number option number B ਇਹਦਾ ਜਿਹੜਾ ਸਹੀ ਆਨਸਰ ਹੈਗਾ ਰਹਿਣ ਵਾਲਾ ਹੈਗਾ। ਥਿਉਰੀ ਦੇ ਵਿੱਚ ਇਹ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਦੇ ਸਾਰੇ ਦੇ ਸਾਰੇ ਆਰਟੀਕਲ ਬਾਰੇ ਦੱਸਿਆ ਗਿਆ ਸੀ, ਤਾਂ ਧਿਆਨ ਨਾਲ ਤੁਸੀਂ ਦੇਖ ਸਕਦੇ ਹੋਗੇ। ਅੱਗੇ ਚੱਲਦੇ ਹਾਂ ਜੀ। D P S P ਕਿਸ ਦੇਸ਼ ਤੋਂ ਬੋਰੋ ਕੀਤੇ ਗਏ ਨੇ? D P S P has been borrowed from of the constitution of, ਕਿਹੜੇ ਸੰਵਿਧਾਨ ਤੋਂ ਬੋਰੋ ਕੀਤੇ ਗਏ ਨੇ? ਮਤਲਬ ਯੂ ਐਸ ਏ ਦੇ ਸੰਵਿਧਾਨ ਤੋਂ, ਕੈਨੇਡਾ ਦੇ ਸੰਵਿਧਾਨ ਤੋਂ, ਆਇਰਲੈਂਡ ਦੇ ਜਾਂ ਆਸਟ੍ਰੇਲੀਆ ਦੇ? ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਇਹ ਆਇਰਲੈਂਡ ਤੋਂ ਜਿਹੜੇ ਬੋਰੋ ਕੀਤੇ ਗਏ ਨੇ। ਉੱਨੀ ਸੌ ਸੈਂਤੀ ਦੇ ਵਿੱਚ ਆਇਰਲੈਂਡ ਦੇ ਕਨਸਟੀਟਿਊਸ਼ਨ ਤੋਂ ਬੋਰੋ ਕੀਤੇ ਗਏ ਸੀ ਆਇਰਲੈਂਡ। ਅੱਗੇ ਗੱਲ ਕਰਦੇ ਹਾਂ, ਆਇਰਲੈਂਡ ਨੇ ਵੈਲਫੇਅਰ ਸਟੇਟ ਦੀ ਪਰਿਭਾਸ਼ਾ, ਜਿਹੜਾ ਸੰਕਲਪ ਵੈਲਫੇਅਰ ਸਟੇਟ ਦਾ ਸੰਕਲਪ ਹੈ ਜਿਹੜਾ ਆਇਰਲੈਂਡ ਨੇ ਦਿੱਤਾ ਸੀਗਾ। ਕਿਹੜਾ ਆਰਟੀਕਲ ਕਹਿੰਦਾ ਹੈ ਕਿ ਰਾਜ ਲੋਕਾਂ ਦੀ ਭਲਾਈ ਲਈ ਯਤਨ ਕਰੇਗਾ? ਮਤਲਬ ਇੱਕ ਸਟੇਟ ਲੋਕਾਂ ਦੀ ਭਲਾਈ ਲਈ ਯਤਨ ਕਰੇਗਾ ਤਾਂ ਕਿਹੜਾ ਆਰਟੀਕਲ ਕਹੇਗਾ? ਛੱਤੀ, ਅਠੱਤੀ, ਚਾਲੀ ਜਾਂ ਚੁਤਾਲੀ? ਇਹਦਾ right answer option number B, article ਅਠੱਤੀ ਦੇ ਵਿੱਚ ਰਾਜਾਂ ਦੀ ਭਲਾਈ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਹੈ ਕਿ ਰਾਜ, ਕੋਈ ਵੀ ਰਾਜ ਸਮਾਜਿਕ ਅਤੇ ਆਰਥਿਕ ਤੌਰ 'ਤੇ ਨਿਆਂ ਪ੍ਰਾਪਤ ਕਰਨ ਦਾ ਯਤਨ ਕਰਨ ਦੀ ਗੱਲ ਆਰਟੀਕਲ ਅਠੱਤੀ ਦੇ ਵਿੱਚ ਕਹੀ ਗਈ ਹੈ। ਇਹ ਮਾਸਟਰ ਕੇਡਰ ਲੈਵਲ ਵਾਲੇ ਬੱਚੇ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਨੋਟ ਕਰ ਸਕਦੇ ਨੇ।
Which article deals with Uniform Civil Code, U G C? U G C ਕਿਸ ਆਰਟੀਕਲ ਵਿੱਚ ਦਿੱਤਾ ਗਿਆ ਹੈ? ਆਰਟੀਕਲ ਚਾਲੀ, ਬਿਆਲੀ, ਚੁਤਾਲੀ ਜਾਂ ਛਿਆਲੀ? ਇਹ ਦਿੱਤਾ ਗਿਆ ਆਪਸ਼ਨ ਨੰਬਰ ਸੀ, ਆਰਟੀਕਲ ਚੁਤਾਲੀ ਹੈ ਜਿਹੜਾ ਯੂਨੀਫਾਰਮ ਸਿਵਲ ਕੋਡ ਦੀ ਗੱਲ ਕਰਦਾ ਹੈ। ਮਤਲਬ ਆਰਟੀਕਲ ਚੁਤਾਲੀ ਵਿੱਚ ਰਾਜ ਨੂੰ ਦੇਸ਼ ਦੀ ਯੂਨੀਫਾਰਮ ਸਿਵਲ ਕੋਡ ਬਣਾਉਣ ਲਈ ਕਿਹਾ ਗਿਆ ਗਿਆ। ਅੱਗੇ ਗੱਲ ਕਰਦੇ ਹਾਂ ਆਰਟੀਕਲ ਉਨਤਾਲੀ ਦੀ। ਆਰਟੀਕਲ ਉਨਤਾਲੀ ਰਾਜ ਨੂੰ ਕਿਹੜੀ ਗੱਲ ਯਕੀਨੀ ਬਣਾਉਣ ਲਈ ਕਹਿੰਦਾ ਹੈ? ਤਾਂ ਆਰਟੀਕਲ ਸਟੇਟ ਨੂੰ ਕਿਹੜੀ ਗੱਲ ਯਕੀਨੀ ਬਣਾਉਣ ਲਈ ਕਹਿੰਦਾ ਹੈ? Political justice, economic justice, judicial review, fundamental duties. ਉਹ ਕਹਿੰਦਾ ਹੈ ਆਪਸ਼ਨ ਨੰਬਰ ਬੀ, ਇੱਕ ਇਕਨੋਮਿਕ ਜਸਟਿਸ। ਮਤਲਬ ਆਰਟੀਕਲ ਉਨਤਾਲੀ ਆਰਥਿਕ ਤੌਰ ਤੇ ਨਿਆਂ ਤੇ ਲੋਕਾਂ ਨੂੰ ਜੀਵਨ ਲਈ ਸਮਾਨ ਮੌਕੇ ਦੇਣ ਦੀ ਗੱਲ ਹੈ ਜਿਹੜੀ ਪ੍ਰਦਾਨ ਪ੍ਰਦਾਨ ਕਰਦਾ ਹੈ। ਇਹ ਆਰਟੀਕਲ ਉਨਤਾਲੀ ਦੇ ਵਿੱਚ ਦਰਜ ਨੇਗੇ। ਮਤਲਬ ਲੋਕਾਂ ਨੂੰ ਆਰਥਿਕ ਤੌਰ ਤੇ ਨਿਆਂ ਦੇਣ ਦੀ ਗੱਲ ਹੈ ਜਿਹੜੀ ਆਰਟੀਕਲ ਉਨਤਾਲੀ ਦੇ ਵਿੱਚ ਸਟੇਟ ਦੀ ਸਟੇਟ ਵੱਲੋਂ ਕੀਤੀ ਗਈ ਹੈਗੀ। ਅੱਗੇ ਗੱਲ ਕਰਦੇ ਹਾਂ ਜੀ। The aim of D P S P is to establish. D P S P ਦਾ ਸਥਾਪਿਤ ਕਰਨ ਦਾ ਮਕਸਦ ਕੀ ਹੈ? ਕੀ ਮਕਸਦ ਸੀ D P S P ਨੂੰ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਸਵਾ ਕਨਸਟੀਟਿਊਸ਼ਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਐਡ ਕੀਤਾ ਗਿਆ ਸੀ, ਸਥਾਪਿਤ ਕੀਤਾ ਗਿਆ ਸੀ? ਪੋਲੀਟੀਕਲ ਡੈਮੋਕ੍ਰੇਸੀ ਲਈ, ਸੋਸ਼ਲ ਇਕਨੋਮਿਕ ਡੈਮੋਕ੍ਰੇਸੀ ਲਈ, ਜੁਡੀਸ਼ੀਅਲ ਸੁਪਰੀਮੈਸੀ ਲਈ ਜਾਂ ਫੈਡਰਲਿਜ਼ਮ ਲਈ ਇਹ ਕੀਤਾ ਗਿਆ ਸੀ? ਆਪਸ਼ਨ ਨੰਬਰ ਬੀ ਦਾ ਰਾਈਟ ਆਨਸਰ ਹੈ, ਸੋਸ਼ਲ ਐਂਡ ਇਕਨੋਮਿਕ ਡੈਮੋਕ੍ਰੇਸੀ ਲਈ। ਇਹਦਾ right answer social economic democracy, option number B ਦਾ ਅਸਲੀ ਰਾਈਟ ਆਨਸਰ ਹੈ ਜਿਹੜਾ ਰਹਿਣ ਵਾਲਾ ਹੈਗਾ। D P S P ਦਾ ਇਹ ਮੁੱਖ ਮਕਸਦ ਹੈ ਕਿ ਸੋਸ਼ਲ ਅਤੇ ਇਕਨੋਮਿਕ ਡੈਮੋਕ੍ਰੇਸੀ ਨੂੰ ਹਕੀਕਤ ਦੇ ਵਿੱਚ ਬਣਾਉਣਾ। ਅੱਗੇ ਗੱਲ ਕਰਦੇ ਹਾਂ, ਆਰਟੀਕਲ ਕਿਹੜਾ ਆਰਟੀਕਲ ਗਰੀਬਾਂ ਨੂੰ ਮੁਫਤ ਕਾਨੂੰਨੀ ਮਦਦ ਦੇਣ ਲਈ ਕਹਿੰਦਾ ਹੈ? ਤਾਂ ਕਿਹੜਾ ਆਰਟੀਕਲ ਗਰੀਬਾਂ ਨੂੰ ਮੁਫਤ ਕਾਨੂੰਨੀ, ਆਪਾਂ ਕਹਿ ਸਕਦੇ ਹਾਂ, ਕਾਨੂੰਨੀ ਮਦਦ ਦੇਣ ਦੀ ਗੱਲ ਕਰਦਾ ਹੈ? ਕਿਹੜਾ ਆਰਟੀਕਲ ਆਪਾਂ ਕਹਿ ਸਕਦੇ ਹਾਂ state to provide free legal aid to the poor? ਤਾਂ D P S S P ਦੇ ਹਿਸਾਬ ਨਾਲ ਆਰਟੀਕਲ ਉਨਤਾਲੀ ਏ ਹੈ ਜਿਹੜਾ ਗਰੀਬਾਂ ਨੂੰ ਮੁਫਤ ਤੇ ਕਾਨੂੰਨੀ ਸਹਾਇਤਾ ਦੇਣ ਦੀ, ਜਿਹੜੀ ਹੈਲਪ ਦੇਣ ਦੀ। ਇਸ ਦਾ ਜ਼ਿਕਰ ਆਰਟੀਕਲ ਉਨਤਾਲੀ ਏ ਦੇ ਵਿੱਚ ਕਿਹਾ ਗਿਆ ਕਿ ਮਤਲਬ ਕਾਨੂੰਨੀ ਤੌਰ ਤੇ ਬਰਾਬਰ ਨਿਆਂ ਅਤੇ ਬਰਾਬਰ ਕਾਨੂੰਨੀ ਦੇ ਨਿਆਂ ਪ੍ਰਾਪਤ ਕਰਨ ਦੇ ਬਰਾਬਰ ਮੌਕੇ ਦੇਣ ਦੀ ਗੱਲ ਆਰਟੀਕਲ ਉਨਤਾਲੀ ਏ ਦੇ ਵਿੱਚ ਕੀਤੀ ਜਾਂਦੀ ਹੈ ਜੀ। ਅੱਗੇ ਗੱਲ ਕਰਦੇ ਹਾਂ, ਇਹ ਇਹ ਆਰਟੀਕਲ ਹੈ ਥੋੜ੍ਹਾ ਇਸ ਤਰੀਕੇ ਨਾਲ ਹੀ ਰੱਟ ਲਾਉਣੇ ਪੈਂਦੇ ਆ ਕਿਉਂਕਿ ਇਹ ਵੈਸੇ ਯਾਦ ਨਹੀਂ ਹੁੰਦੇ। ਹੇਠ ਦਿੱਤਿਆਂ ਵਿੱਚ ਕਿਹੜਾ D P S P ਨਹੀਂ ਹੈ? ਹੇਠ ਲਿਖਿਆਂ ਵਿੱਚੋਂ ਇਹਨਾਂ ਦੇ ਵਿੱਚੋਂ ਕਿਹੜਾ ਰਾਜ ਦੀ ਨੀਤੀ ਨਿਰਦੇਸ਼ਕ ਸਿਧਾਂਤ ਨਾਲ ਸੰਬੰਧਿਤ ਨਹੀਂ ਹੈ? The promotion of cottage industries, promotion of international peace, right to equality, ਆਪਾਂ ਕਹਿ ਸਕਦੇ ਹਾਂ ਆਰਗੇਨਾਈਜੇਸ਼ਨ ਆਫ ਵਿਲੇਜ ਪੰਚਾਇਤਜ, ਪੰਚਾਇਤ ਰਾਜ ਦਾ ਪ੍ਰਬੰਧ ਕਰਨਾ, ਰਾਈਟ ਟੂ ਇਕੁਅਲਟੀ। ਤਾਂ ਇਹਨਾਂ ਦੇ ਵਿੱਚੋਂ ਆਪਾਂ ਗੱਲ ਕਰੀਏ D P S P, option number C, right to equality ਨਹੀਂ ਹੈ, ਇਹ ਫੰਡਾਮੈਂਟਲ ਰਾਈਟ ਹੈ। ਬਾਕੀ ਇਹ ਸਾਰੇ D P S P ਦੇ ਵਿੱਚ ਆਉਂਦੇ ਨੇ। ਆਪਾਂ ਆਪਸ਼ਨ ਨੰਬਰ ਸੀ ਦੀ ਗੱਲ ਕਰੀਏ, ਇਹ ਫੰਡਾਮੈਂਟਲ ਰਾਈਟ ਹੈ, ਨਾ ਕਿ ਰਾਜ ਦੀ ਨੀਤੀ ਦਾ ਨਿਰਦੇਸ਼ਕ ਸਿਧਾਂਤ ਨਾਲ ਸੰਬੰਧਿਤ ਹੈ। ਰਾਈਟ ਟੂ ਇਕੁਅਲਟੀ, ਬਰਾਬਰ ਮੌਕੇ ਦੇਣੇ, ਇਹ ਸਾਡਾ ਆਪਾਂ ਕਹਿ ਸਕਦੇ ਹਾਂ ਫੰਡਾਮੈਂਟਲ ਡਿਊਟੀਜ਼ ਦੇ ਵਿੱਚ, ਸੌਰੀ, ਫੰਡਾਮੈਂਟਲ ਰਾਈਟ ਦੇ ਵਿੱਚ ਆਉਂਦਾ ਗਾ। ਅੱਗੇ ਗੱਲ ਕਰਦੇ ਹਾਂ ਜੀ ਕੁਐਸਚਨ ਨੰਬਰ ਗਿਆਰਾਂ, ਕਿਹੜਾ ਆਰਟੀਕਲ ਰਾਜ ਨੂੰ ਰੋਜ਼ਗਾਰ ਅਤੇ ਸਿੱਖਿਆ ਅਤੇ ਲੋਕ ਸਹਾਇਤਾ ਲਈ ਪ੍ਰਬੰਧ ਕਰਨ ਲਈ ਕਹਿੰਦਾ ਹੈ? ਮਤਲਬ ਕਿਹੜਾ ਆਰਟੀਕਲ, ਮਤਲਬ ਕਿਸੇ ਸਟੇਟ ਨੂੰ ਰੋਜ਼ਗਾਰ ਅਤੇ ਸਿੱਖਿਆ ਅਤੇ ਲੋਕਾਂ ਦੀ ਸਹਾਇਤਾ ਲਈ ਪ੍ਰਬੰਧ ਕਰਨ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ ਜੀ। ਆਰਟੀਕਲ ਉਨਤਾਲੀ, ਚਾਲੀ, ਇਕਤਾਲੀ ਜਾਂ ਬਿਆਲੀ। ਇਹਦਾ right answer option number C, article ਇਕਤਾਲੀ। ਇਹ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਇਹ ਰਾਜ ਨੂੰ ਹੁਕਮ ਦਿੰਦਾ ਹੈ ਕਿ ਉਹ ਲੋਕਾਂ ਲਈ ਲੋਕਾਂ ਲਈ ਆਪਾਂ ਕਹਿ ਸਕਦੇ ਹਾਂ ਕੰਮ, ਸਿੱਖਿਆ ਅਤੇ ਜ਼ਰੂਰਤ ਸਮੇਂ ਸਹਾਇਤਾ ਦੇ ਜਿਹੜੇ ਪ੍ਰਬੰਧ ਕਰੇਗਾ। ਇਹ ਰਾਜ ਦਾ ਇੱਕ ਫਰਜ਼ ਬਣਦਾ ਹੈਗਾ। ਅੱਗੇ ਗੱਲ ਕਰਦੇ ਹਾਂ, ਕਿਹੜਾ ਆਰਟੀਕਲ ਰਾਜ ਨੂੰ ਨਿਯੁਕਤ ਅਤੇ ਮਨੁੱਖਤਾ ਦੇ ਪੂਰਨ ਕੰਮ ਕਰਨ ਦੇ ਹਾਲਾਤ ਬਣਾਉਣ ਲਈ ਕਹਿੰਦਾ ਹੈ? ਮਤਲਬ ਹਿਊਮਨ ਕੰਡੀਸ਼ਨ ਦੀ, ਹਿਊਮਨ ਆਪਾਂ ਕਹਿ ਸਕਦੇ ਹਾਂ, Which article directs the state to make provision for just and humane condition of work? ਆਪਾਂ ਕਹਿ ਸਕਦੇ ਹਾਂ ਕਿਹੜਾ ਹਿਊਮਨਟੀ ਦੀ ਗੱਲ ਹੋ ਰਹੀ ਹੈ, ਤਾਂ ਆਰਟੀਕਲ ਬਿਆਲੀ, ਜਿਸ ਦੇ ਜਿਸ ਦੇ ਵਿੱਚ ਇਹ ਰਾਜ ਨੂੰ ਕਿਹਾ ਗਿਆ ਹੈ ਕਿ ਉਹ ਮਜ਼ਦੂਰਾਂ ਲਈ ਉਚਿਤ ਅਤੇ ਆਸਾਨ ਕੰਮ ਦੇਵੇ ਅਤੇ ਮਜ਼ਦੂਰਾਂ ਨੂੰ ਜਿਹੜਾ ਰਿਲੀਫ, ਕੁਛ ਰਿਲੀਫ ਜਿਵੇਂ ਛੁੱਟੀ ਦੇਣੀ, ਇਸ ਸਭ ਦਾ ਜ਼ਿਕਰ ਆਰਟੀਕਲ ਬਿਆਲੀ ਦੇ ਵਿੱਚ ਕੀਤਾ ਜਾਂਦਾ ਹੈਗਾ। ਅੱਗੇ ਗੱਲ ਕਰਦੇ ਹਾਂ, ਸੰਵਿਧਾਨ ਦਾ ਆਰਟੀਕਲ ਤਰਤਾਲੀ ਕਿਸ ਨਾਲ ਸੰਬੰਧਿਤ ਹੈ ਇਹਨਾਂ ਦੇ ਵਿੱਚੋਂ? Cottage industries, education for children, Panchayat Raj, legal aid. Article ਤਰਤਾਲੀ ਹੈ ਜਿਹੜਾ, ਇਹ ਹੈਗਾ option number A, cottage industry ਜੀ ਨਾਲ ਸੰਬੰਧਿਤ ਹੈ। ਮਤਲਬ ਛੋਟੇ ਜੋ ਉਦਯੋਗ, ਜੋ ਆਪਾਂ ਜਿਨ੍ਹਾਂ ਨੂੰ ਛੋਟੇ ਜਾਂ ਆਪਾਂ ਕਹਿ ਸਕਦੇ ਹਾਂ ਉਦਯੋਗ ਨੂੰ ਪ੍ਰਮੋਟ ਕਰਨਾ ਜਾਂ ਆਪਾਂ ਛੋਟੇ ਉਦਯੋਗਾਂ ਦਾ ਸਤਿਕਾਰ ਕਰਨਾ, ਉਹਨਾਂ ਨੂੰ ਛੋਟੇ ਜੋ ਉਦਯੋਗ ਜੋ ਛੋਟੇ ਕੰਮ ਕਰਦੇ ਨੇ, ਛੋਟੇ ਲੈਵਲ 'ਤੇ ਜੋ ਛੋਟੇ ਛੋਟੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦਾ ਵਿਕਾਸ ਕਰਨਾ ਅਤੇ ਉਹਨਾਂ ਦੀ ਹਿੱਤਾਂ ਦੀ ਰੱਖਿਆ ਕਰਨੀ, ਇਹ ਸਭ ਦਾ ਜ਼ਿਕਰ ਆਰਟੀਕਲ ਤਰਤਾਲੀ ਦੇ ਵਿੱਚ ਕੀਤਾ ਗਿਆ ਹੈਗਾ। ਅੱਗੇ ਗੱਲ ਕਰਦੇ ਹਾਂ, ਬੱਚਿਆਂ ਲਈ ਮੁਫਤ ਅਤੇ ਲਾਜ਼ਮੀ ਸਿੱਖਿਆ ਕਿਹੜੇ ਆਰਟੀਕਲ ਵਿੱਚ ਦਿੱਤੀ ਗਈ ਹੈ? ਬੱਚਿਆਂ ਲਈ ਮੁਫਤ ਅਤੇ ਲਾਜ਼ਮੀ ਸਿੱਖਿਆ, ਇਹ ਆਪਾਂ D P S S P ਦੇ ਤੌਰ 'ਤੇ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਜਿਹੜੇ ਆਰਟੀਕਲ ਨੇ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਦਾ ਆਨਸਰ ਆਪਾਂ ਜਿਹੜਾ ਦੇ ਰਹੇ ਹਾਂ। ਬੱਚਿਆਂ ਲਈ ਮੁਫਤ ਤੇ ਲਾਜ਼ਮੀ ਸਿੱਖਿਆ ਦਾ ਸਿੱਖਿਆ ਦਾ ਪ੍ਰਬੰਧ ਇਹ ਆਰਟੀਕਲ ਪੰਤਾਲੀ ਦੇ ਵਿੱਚ ਕੀਤਾ ਜਾਂਦਾ ਹੈ। ਮਤਲਬ ਜਿਹੜੇ ਛੇ ਤੋਂ ਚੌਦਾਂ ਸਾਲ ਦੇ ਬੱਚੇ ਨੇ, ਉਹਨਾਂ ਨੂੰ ਮੁਫਤ ਤੇ ਲਾਜ਼ਮੀ ਸਿੱਖਿਆ ਦੇਣਾ ਰਾਜ ਦਾ ਮੁੱਖ, ਆਪਾਂ ਕਹਿ ਸਕਦੇ ਹਾਂ, ਇੱਕ ਫਰਜ਼ ਬਣਦਾ ਜਾਂ ਇੱਕ ਮੁੱਖ ਕੰਮ ਹੁੰਦਾ ਹੈ। ਅੱਗੇ ਗੱਲ ਕਰਦੇ ਹਾਂ, ਕਿਹੜਾ ਆਰਟੀਕਲ ਕਮਜ਼ੋਰ ਵਰਗ ਦੀ ਸੰਖਿਆ ਸਿੱਖਿਆ ਤੇ ਆਰਥਿਕ ਰੁਚੀਆਂ ਤੇ ਪ੍ਰਚਾਰ ਬਾਰੇ ਹੈ? ਮਤਲਬ ਕਿਹੜਾ ਆਰਟੀਕਲ ਹੈ ਜੋ ਕਮਜ਼ੋਰ ਵਰਗ ਨੇ, ਜੋ ਐਸ ਸੀ ਐਸ ਟੀ ਵਰਗ ਨੇ, ਉਹਨਾਂ ਦੀ ਸਿੱਖਿਆ ਤੇ ਉਹਨਾਂ ਦੀ ਆਰਥਿਕ ਰੁਚੀਆਂ ਬਾਰੇ ਵਿਚਾਰ ਆਪਾਂ ਜੋ ਆਰਥਿਕ ਰੁਚੀਆਂ ਵੀ ਕਿਹੜੇ ਕਿੱਥੇ ਉਹਨਾਂ ਦਾ ਇੰਟਰਸਟ ਹੈ, ਜਿਹੜੇ ਛੋਟੇ ਮੋਟੇ ਵਰਕਰ ਹੁੰਦੇ ਨੇ, ਉਹਨਾਂ ਦੇ ਉਹਨਾਂ ਦੇ ਇੰਟਰਸਟ ਦੀ ਗੱਲ ਕਰਨੀ ਜਾਂ ਉਹਨਾਂ ਦੇ ਇੰਟਰਸਟ ਇੰਟਰਸਟ ਦਾ ਪ੍ਰਚਾਰ ਕਰਨਾ ਜਾਂ ਉਹਨਾਂ ਦੇ ਇੰਟਰਸਟ ਨੂੰ ਮੁੱਖ ਰੱਖਦੇ ਹੋਏ ਰੁਜ਼ਗਾਰ ਦੇ ਵੱਧ ਤੋਂ ਵੱਧ ਮੌਕੇ ਦੇਣੇ, ਇਹ ਕਿਹੜੇ ਆਰਟੀਕਲ ਵਿੱਚ ਦਿੱਤਾ ਗਿਆ ਹੈ? ਇਹ ਆਰਟੀਕਲ ਛਿਆਲੀ ਦੇ ਵਿੱਚ ਇਸ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਹੈ। ਮਤਲਬ ਜਿਹੜੀ ਸ਼ਡਿਊਲ ਕਾਸਟਾਂ ਨੇ, ਐਸ ਸੀ ਐਸ ਟੀ, ਉਹਨਾਂ ਦੇ ਹਿੱਤਾਂ ਦੀ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮੁਹੱਈਆ ਕਰਾਉਣਾ, ਇਹ D P S S P ਦੇ ਤਹਿਤ D P S P ਦੇ ਤਹਿਤ ਆਰਟੀਕਲ ਛਿਆਲੀ ਦੇ ਅਨੁਸਾਰ ਸਾਡੇ ਸਟੇਟ ਦਾ ਜਿਹੜਾ ਫਰਜ਼ ਬਣਦਾ ਹੈਗਾ। ਅੱਗੇ ਗੱਲ ਕਰਦੇ ਹਾਂ, ਆਰਟੀਕਲ ਸੰਤਾਲੀ ਕਿਸ ਵਿਸ਼ੇ ਨਾਲ ਸੰਬੰਧਿਤ ਹੈ? Public health, nutrition, panchayat Raj, environment, child labour. ਤਾਂ ਆਰਟੀਕਲ ਸੰਤਾਲੀ ਹੈ ਕਿਸ ਨਾਲ ਸੰਬੰਧਿਤ ਹੈ? ਉਹ ਹੈਗਾ option number A, public health ਅਤੇ ਨਿਊਟ੍ਰੀਸ਼ਨ। ਮਤਲਬ ਆਰਟੀਕਲ ਸੰਤਾਲੀ ਲੋਕਾਂ ਨੂੰ ਸਿਹਤ ਸੁਧਾਰਨ ਅਤੇ ਉਹਨਾਂ ਦਾ ਸਿਹਤ ਦਾ ਪੱਧਰ ਉੱਚਾ ਚੁੱਕਣ ਲਈ ਕਹਿੰਦਾ ਹੈ। ਜਿਹੜੇ ਆਮ ਮਤਲਬ ਲੋਕ ਨੇ, ਉਹਨਾਂ ਦੀ ਸਿਹਤ ਦਾ ਸੁਧਾਰ ਕਰਨਾ, ਉਹਨਾਂ ਨੂੰ ਵਧੀਆ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਮਤਲਬ ਆਪਾਂ ਜੋ ਜੋ ਉਹ ਖਾ ਪੀ ਰਹੇ ਨੇ, ਉਹਨਾਂ ਦਾ ਜਿਹੜਾ ਧਿਆਨ ਰੱਖਣਾ ਇੱਕ ਸਟੇਟ ਦਾ ਫਰਜ਼ ਹੈ ਕਿ ਉਹਨਾਂ ਨੂੰ ਸ਼ੁੱਧ ਭੋਜਨ ਮੁਹੱਈਆ ਕਰਵਾਇਆ ਜਾ ਸਕੇ। ਉਹਨਾਂ ਦੀ ਸਿਹਤ ਦੀ ਤਰਫ ਤੋਂ ਸਿਹਤ ਦੀ ਤਰਫ ਤੋਂ ਧਿਆਨ ਰੱਖਦੇ ਹੋਏ ਇਹ ਆਰਟੀਕਲ ਸੰਤਾਲੀ, ਇਸ ਸੰਤਾਲੀ ਦੇ ਵਿੱਚ ਇਹ ਚੀਜ਼ਾਂ ਨੂੰ ਦਰਜ ਕੀਤਾ ਗਿਆ ਹੈਗਾ। ਇਹ ਜਿਹੜੇ ਕੁਐਸਚਨ ਨੇ, ਇਹ ਟੋਟਲੀ ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਲਾਸ ਹੈ ਅੱਜ ਦੀ, ਇਹ ਡੀਪ ਕਲਾਸ ਹੋਏਗੀ, ਕਿਉਂਕਿ ਮਾਸਟਰ ਕੈਡਰ ਵਾਲੇ ਬੱਚੇ ਇਸ ਨੂੰ ਜ਼ਰੂਰ ਲਾਣ। ਇਸ ਤਰੀਕੇ ਦੇ ਜਿਹੜੇ ਆਰਟੀਕਲ ਆਪਾਂ ਕਹਿ ਸਕਦੇ ਹਾਂ D P S S P ਦੇ ਵਿੱਚੋਂ D P S P ਦੇ ਵਿੱਚੋਂ ਸੌਰੀ ਆ ਸਕਦੇ ਨੇ, ਕਿਉਂਕਿ ਪੀ ਐਸ ਟੈਟ ਦੇ ਵਿੱਚ ਤਾਂ ਬਸ ਤਿੰਨ ਚਾਰ ਕੁਛ ਕੁ ਚੀਜ਼ਾਂ ਯਾਦ ਰੱਖਣੀਆਂ ਨੇ: ਪਾਰਟ ਕਿਹੜਾ ਹੈ, ਇਸ ਦਾ ਮਕਸਦ ਕੀ ਹੈ, ਕਿੰਨੇ ਤਰ੍ਹਾਂ ਦੇ ਨੇ ਇਹ, ਕਿੱਥੋਂ ਲਏ ਗਏ ਨੇ, ਕਿਹੜੇ ਆਰਟੀਕਲ ਨੇ। ਟੋਟਲ ਹੁਣ ਕਿਹੜੇ ਆਰਟੀਕਲ ਦੇ ਵਿੱਚ ਕੀ ਦਿੱਤਾ ਗਿਆ, ਇਹ ਮਾਸਟਰ ਕੇਡਰ ਵਾਲੇ ਬੱਚੇ ਜ਼ਰੂਰ ਧਿਆਨ ਦੇ ਵਿੱਚ ਲਾ ਰੱਖ ਕੇ ਇਸ ਕਲਾਸ ਨੂੰ ਜ਼ਰੂਰ ਦੇਖਣ। ਕਿਹੜਾ ਆਰਟੀਕਲ ਖੇਤੀਬਾੜੀ ਅਤੇ ਪਸ਼ੂ ਪਾਲਣ ਦੇ ਸੰਗਠਨ ਨਾਲ ਸੰਬੰਧਿਤ ਹੈ? ਐਗਰੀਕਲਚਰ ਅਤੇ ਐਨੀਮਲ ਦੇ ਨਾਲ ਸੰਬੰਧਿਤ ਕਿਹੜਾ ਹੈ? ਆਰਟੀਕਲ ਸੰਤਾਲੀ, ਆਰਟੀਕਲ ਅਠਤਾਲੀ ਜਾਂ ਆਰਟੀਕਲ ਉਣੰਜਾ, ਆਰਟੀਕਲ ਪੰਜਾਹ। ਇਹਨਾਂ ਨੂੰ ਰੱਟਾ ਲਾ ਲਿਓ ਤੁਸੀਂ।
ਤਾਂ ਇਹਦਾ ਜਿਹੜਾ ਰਾਈਟ ਆਨਸਰ ਹੈ, ਉਹ ਹੈਗਾ ਆਪਸ਼ਨ ਨੰਬਰ ਬੀ, ਆਰਟੀਕਲ ਅਠਤਾਲੀ ਦੇ ਵਿੱਚ ਰਾਜ ਨੂੰ ਖੇਤੀਬਾੜੀ ਅਤੇ ਪਸ਼ੂ ਪਾਲਣ ਵਿਭਾਗਾਂ ਨੂੰ ਆਧੁਨਿਕ ਅਤੇ ਵਿਗਿਆਨਿਕ ਢੰਗ ਨਾਲ ਵਿਕਸਿਤ ਕਰਨ ਲਈ ਕਹਿੰਦਾ ਹੈ। ਮਤਲਬ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਨੇ, ਪਸ਼ੂ ਪਾਲਣ ਡਿਪਾਰਟਮੈਂਟ ਹੈ, ਐਨੀਮਲ ਡਿਪਾਰਟਮੈਂਟ ਹੈ, ਉਹਨਾਂ ਦਾ ਆਧੁਨਿਕ ਢੰਗ ਨਾਲ, ਨਵੇਂ ਤਰੀਕੇ ਨਾਲ, ਵਿਗਿਆਨਿਕ ਢੰਗ ਨਾਲ ਵਿਕਾਸ ਕਰਨ ਦਾ ਇੱਕ ਰਾਜ ਦਾ ਜਿਹੜਾ ਫਰਜ਼ ਬਣਦਾ ਹੈਗਾ। ਇਹ ਇਹ ਸਭ ਚੀਜ਼ਾਂ ਦਾ ਜ਼ਿਕਰ ਆਰਟੀਕਲ ਅਠਤਾਲੀ ਦੇ ਵਿੱਚ ਕੀਤਾ ਗਿਆ ਹੈਗਾ। ਅੱਗੇ ਚੱਲਦੇ ਹਾਂ ਜੀ। ਕਿਹੜਾ ਆਰਟੀਕਲ ਰਾਸ਼ਟਰੀ ਮਹੱਤਤਾ ਦੇ ਸਮਾਰਕਾਂ ਦੇ ਸਥਾਨ ਦੀ ਰੱਖਿਆ ਕਰਨ ਨਾਲ ਸੰਬੰਧਿਤ ਹੈ? ਮਤਲਬ ਜਿਹੜੀਆਂ ਰਾਸ਼ਟਰੀ ਸਮਾਰਕਾਂ ਨੇ ਅਤੇ ਸਥਾਨਾਂ ਦੀ, ਮਤਲਬ ਜੋ ਰਾਸ਼ਟਰੀ ਸਮਾਰਕ ਕਿਹੜੇ ਹੁੰਦੇ ਨੇ? ਜੋ ਕਿ ਉਹ ਇਮਾਰਤਾਂ ਜਿਹੜੀਆਂ ਮਤਲਬ ਕੌਂਸਟੀਟਿਊਸ਼ਨ ਦੇ ਜਿਹੜੇ ਸਾਡੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਉਹ, ਜਾਂ ਕੋਈ ਇਹੋ ਜਿਹੇ ਸਥਾਨ ਜੋ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸ ਇਤਿਹਾਸਕ ਇਤਿਹਾਸਕ ਹੈ ਜੀ, ਉਹਨਾਂ ਸਥਾਨਾਂ ਦੀ ਰੱਖਿਆ ਕਰਨਾ ਕਿਹੜੇ ਆਰਟੀਕਲ ਦੇ ਵਿੱਚ ਆਉਂਦਾ ਹੈ? ਆਰਟੀਕਲ ਉਣੰਜਾ ਦੇ ਵਿੱਚ। ਮਤਲਬ ਇੱਕ ਰਾਜ ਰਾਜ ਨੂੰ ਕਹਿੰਦਾ ਹੈ ਕਿ ਉਹ ਇਤਿਹਾਸਕ ਇਮਾਰਤਾਂ ਅਤੇ ਸਥਾਨਾਂ ਦੀ ਰੱਖਿਆ ਕਰਨੀ ਇੱਕ ਰਾਜ ਦਾ ਫਰਜ਼ ਬਣਦਾ ਹੈ। ਤਾਂ ਇਹ ਕਿਹੜੇ ਆਰਟੀਕਲ ਅਧੀਨ ਆਉਂਦਾ ਹੈ? ਇਹ ਆਰਟੀਕਲ ਉਣੰਜਾ ਦੇ ਅਧੀਨ ਆਉਂਦਾ ਗਾ। ਆ ਕਿਹੜਾ ਆਰਟੀਕਲ ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਕਰਦਾ ਹੈ? ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਕਰਨ ਵਾਲਾ ਆਰਟੀਕਲ ਉਹ ਹੈਗਾ ਆਰਟੀਕਲ ਪੰਜਾਹ, ਜਿਹਦੇ ਵਿੱਚ ਨਿਆਂਪਾਲਿਕਾ ਤੇ ਕਾਰਜਪਾਲਿਕਾ ਨੂੰ ਵੱਖ ਕਰਨ ਲਈ ਤਾਂ ਕਿ ਕਿ ਨਿਆਂ ਨਿਆਂਇਕ ਨਿਆਂ ਦੀ, ਇਹ ਕਿਉਂ ਕੀਤਾ ਜਾਂਦਾ? ਇਹ ਨਿਆਂ ਦੀ ਸੁਤੰਤਰਤਾ ਲਈ ਕੀਤਾ ਜਾਂਦਾ ਹੈਗਾ, ਆਰਟੀਕਲ ਪੰਜਾਹ ਦੇ ਵਿੱਚ ਆਉਂਦਾ। ਅੱਗੇ ਗੱਲ ਕਰਦੇ ਹਾਂ, ਕਿਹੜਾ ਆਰਟੀਕਲ ਰਾਜ ਨੂੰ ਅੰਤਰਰਾਸ਼ਟਰੀ ਤੇ ਅਮਨ ਸੁਰੱਖਿਆ ਪ੍ਰਚਾਰਨ ਲਈ ਕਹਿੰਦਾ? ਮਤਲਬ ਅੰਤਰਰਾਸ਼ਟਰੀ ਪੱਧਰ 'ਤੇ ਪੀਸਫੁਲੀ ਜਾਂ ਅੰਤਰਰਾਸ਼ਟਰੀ ਰਿਸ਼ਤਿਆਂ ਨੂੰ ਪ੍ਰਮੋਟ ਕਰਨ ਕਰਨਾ ਇਹ ਰਾਜ ਦੇ ਅਧੀਨ ਇੱਕ ਰਾਜ ਦਾ ਜਿਹੜਾ ਫਰਜ਼ ਬਣਦਾ, ਉਹ ਆਪਣੇ ਅੰਤਰਰਾਸ਼ਟਰੀ ਰਿਸ਼ਤੇ ਅਮਨ ਨਾਲ ਜਾਂ ਪੀਸਫੁਲੀ ਜਾਂ ਸੁਰੱਖਿਆ, ਅੰਤਰਰਾਸ਼ਟਰੀ ਸੰਬੰਧਾਂ ਨੂੰ ਸੁਰੱਖਿਅਤ ਰੱਖਦੇ ਹੋਏ ਇਸ ਨੂੰ ਵਧਾਉਣਾ, ਇਹ ਕਿਹੜੇ ਆਰਟੀਕਲ ਦੇ ਵਿੱਚ ਆਉਂਦਾ ਗਾ? ਇਹ ਆਉਂਦਾ ਗਾ ਆਰਟੀਕਲ ਇਕਵੰਜਾ ਦੇ ਵਿੱਚ। ਆਰਟੀਕਲ ਇਕਵੰਜਾ ਰਾਜ ਨੂੰ ਅੰਤਰਰਾਸ਼ਟਰੀ ਅਮਨ, ਨਿਆਂ ਅਤੇ ਸਹਿਯੋਗ ਨੂੰ ਉਤਸ਼ਾਹਿਤ ਕਰਨ ਲਈ ਕਹਿੰਦਾ ਗਾ। ਅੱਗੇ ਗੱਲ ਕਰਦੇ ਹਾਂ। ਵਰਕ ਚਾਰ ਤਿੰਨ ਕਾਟੇਜ ਇੰਟਰਨੈਸ਼ਨਲ। ਕੁਝ ਕੁ ਆਪਣੇ ਕੁਝ ਕੁ ਕੁਐਸਚਨ ਜਿਹੜੇ ਉਹ ਰਹਿ ਗਏ, ਉਸ ਤੋਂ ਬਾਅਦ ਉਹ ਐਡ ਕੀਤੇ ਨੇ ਅਤੇ ਉਸ ਤੋਂ ਬਾਅਦ ਆਪਾਂ ਆਪਣੀ ਕਲਾਸ ਖਤਮ ਕਰਾਂਗੇ। ਆਪਾਂ ਮੇਨ ਜਿਹੜੇ ਕੁਝ ਕੁਐਸਚਨ ਜੋ ਰਹਿ ਗਏ ਸੀ, ਉਹ ਐਡ ਕੀਤੇ ਨੇ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡੇ ਹਨ? ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡੇ ਹਨ? ਦੋ, ਤਿੰਨ, ਚਾਰ, ਪੰਜ। ਇਹ ਵੰਡੇ ਨੇ ਤਿੰਨ ਸ਼੍ਰੇਣੀਆਂ ਦੇ ਵਿੱਚ, ਜੋ ਥਿਉਰੀ ਦੇ ਵਿੱਚ ਤੁਹਾਨੂੰ ਸ਼ੁਰੂ ਦੇ ਵਿੱਚ ਦੱਸੀਆਂ ਗਈਆਂ ਸੀ, ਜੋ ਕਿ ਸਮਾਜਿਕ, ਗਾਂਧੀ ਅਤੇ ਆਪਾਂ ਕਹਿ ਸਕਦੇ ਹਾਂ ਗਾਂਧੀਵਾਦੀ ਅਤੇ ਲਿਬਰਲ, ਤਿੰਨ ਇਹ ਸ਼੍ਰੇਣੀਆਂ ਨੇ।
ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਜਵਾਦੀ ਤੱਤ ਨੂੰ ਪ੍ਰਮੋਟ ਕਰਦਾ ਹੈ? ਤਾਂ ਸਮਾਜਵਾਦੀ ਤੱਤ ਨੂੰ ਆਪਾਂ ਕਹਿ ਸਕਦੇ ਹਾਂ, ਤੁਹਾਨੂੰ ਜ਼ਿਆਦਾ ਲੰਬੀ ਕਲਾਸ ਨਾ ਹੋਵੇ, equal pay to equal work, ਇਹ ਸਮਾਜਵਾਦੀ ਤੱਤ ਉਨਤਾਲੀ, ਆਰਟੀਕਲ ਉਨਤਾਲੀ ਡੀ ਦੇ ਵਿੱਚ ਆਉਂਦਾ ਹੈ। ਇਹ ਆਪਾਂ ਕਹਿ ਸਕਦੇ ਹਾਂ ਸਮਾਜਵਾਦੀ ਤੱਤ ਨੂੰ ਪ੍ਰਮੋਟ ਕਰਦਾ ਹੈਗਾ। ਅੱਗੇ ਗੱਲ ਕਰਦੇ ਹਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਗਾਂਧੀਵਾਦੀ ਤੱਤ ਨੂੰ ਪ੍ਰਮੋਟ ਕਰਦਾ ਹੈ? ਤਾਂ ਕੋਟੇਜ ਇੰਡਸਟਰੀ ਨੇ ਜਿਹੜੇ, ਜਿਵੇਂ ਆਰਟੀਕਲ ਤਰਤਾਲੀ ਦੇ ਅਧੀਨ ਛੋਟੇ ਮੋਟੇ ਉਦਯੋਗ ਨੇ, ਇਹਨਾਂ ਨੂੰ ਵਧਾਵਾ ਦੇਣ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ। ਇਹ ਆਰਟੀਕਲ ਤਰਤਾਲੀ ਦੇ ਵਿੱਚ ਗਾਂਧੀਵਾਦੀ ਤੱਤ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਹੁਣ ਉਦਾਰਵਾਦੀ ਤੱਤ ਨੂੰ, ਲਿਬਰਲ ਤੱਤ ਨੂੰ ਪ੍ਰਮੋਟ ਕਿਹੜਾ ਕਰਦਾ? ਤਾਂ ਲਿਬਰਲ ਤੱਤ ਨੂੰ ਆਪਾਂ ਕਹਿ ਸਕਦੇ ਹਾਂ ਪ੍ਰੋਟੈਕਸ਼ਨ ਆਫ ਮੋਨੂਮੈਂਟਸ, ਮਤਲਬ ਆਰਟੀਕਲ ਉਣੰਜਾ ਦੇ ਤਹਿਤ ਉਦਾਰ ਤੇ ਬੁੱਧੀਜੀਵੀ ਤੱਤ ਤੋਂ ਸੱਭਿਆਚਾਰਕ ਸੱਭਿਆਚਾਰਕ ਜਿਹੜਾ ਵਿਰਾਸਤ ਹੁੰਦਾ ਹੈ, ਉਹਦੀ ਰੱਖਿਆ ਕਰਨ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ। ਇਹ ਸੀ ਅੱਜ ਦੀ ਆਪਣੀ ਕਲਾਸ। ਅਗਰ ਕਲਾਸ ਅੱਛੀ ਲੱਗੇ ਤਾਂ ਲਾਈਕ ਕਮੈਂਟ ਕਰ ਦਿਓ। Thanks for watching.